ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਖੇਪ ਜੀਵਨ ਬਾਬਾ ਮਹਾ ਹਰਨਾਮ ਸਿੰਘ ਜੀ ਮਹਾਰਾਜ ਭੁੱਚੋ ਵਾਲਿਆਂ ਦਾ। 19ਵੀਂ ਸਦੀ ਦੇ ਅਖੀਰਲੇ ਦਹਾਕਿਆਂ ਵਿੱਚ ਬਿਕਰਮੀ ਸੰਮਤ 1870 ਜਾਂ 1880, 1813 ਜਾਂ 1823 ਈਸਵੀ, ਪਿੰਡ ਮਨਸੂਰਵਾਲ, ਜ਼ਿਲ੍ਹਾ ਕਪੂਰਥਲਾ ਵਿਖੇ ਮਾਤਾ ਪ੍ਰਧਾਨ ਕੌਰ ਜੀ ਦੀ ਕੁੱਖੋਂ ਪਿਤਾ ਬਾਬਾ ਬੂੜ ਸਿੰਘ ਦੇ ਗ੍ਰਹਿ ਵਿਖੇ ਬਾਬਾ ਜੀ ਦਾ ਜਨਮ ਹੋਇਆ। ਬਾਬਾ ਜੀ ਦੇ ਤਿੰਨ ਵੱਡੇ ਭਰਾ ਸਨ, ਬੋਗਾ ਸਿੰਘ, ਦਸੌਂਧਾ ਸਿੰਘ, ਨਿਧਾਨ ਸਿੰਘ। ਮਾਤਾ ਪਿਤਾ ਨੇ ਬਾਬਾ ਜੀ ਦਾ ਨਾਂ ਨਿਹਾਲ ਸਿੰਘ ਰੱਖਿਆ ਸੀ। ਬਾਬਾ ਜੀ ਦੇ ਨਾਨਕੇ ਰੰਧਾਵੇ ਪਿੰਡ ਵਿੱਚ ਸਨ। ਨਾਨਾ ਕਾਹਨ ਸਿੰਘ ਤੇ ਨਾਨੀ ਨੰਦ ਕੌਰ ਜੀ। ਬਾਬਾ ਜੀ ਦੀ ਆਪਣੀ ਗੋਤ ਬੱਲ ਸੀ। ਬੱਲ ਗੋਤ ਦੇ ਜ਼ਿਮੀਂਦਾਰ ਬਹੁਤ ਸਮੇਂ ਤੋਂ ਮਨਸੂਰਵਾਲ ਵਿਖੇ ਜ਼ਿਮੀਂਦਾਰਾ ਕਰਦੇ ਆ ਰਹੇ ਹਨ। ਹੁਣ ਤੱਕ ਵੀ ਇਸ ਪਿੰਡ ਵਿੱਚ ਬੱਲ ਗੋਤ ਵਾਲਿਆਂ ਦੇ ਕੁਝ ਘਰ ਆਬਾਦ ਹਨ। ਬਾਬਾ ਜੀ ਦਾ ਬਚਪਨ ਤੋਂ ਹੀ ਮਸਤਾਨਾ ਸੁਭਾਅ ਸੀ, ਜਿਸ ਕਰਕੇ ਮਾਤਾ ਜੀ ਵੀ ਲਾਡ ਨਾਲ ਮਸਤਾਨਾ ਕਹਿ ਦਿੰਦੇ ਸਨ। ਹੋਰ ਆਮ ਪਿੰਡ ਵਾਲੇ ਵੀ ਇਹਨਾਂ ਨੂੰ ਮਾਧੂ, ਕਮਲਾ ਦੱਸਦੇ ਸਨ। ਆਪ ਸਭ ਹੀ ਕੰਮ ਧੰਦਿਆਂ ਤੋਂ ਅਟੰਕ, ਸਦਾ ਮਸਤ ਹੀ ਰਿਹਾ ਕਰਦੇ ਸਨ। ਆਪ ਜੀ ਦੇ ਵੱਡੇ ਭਾਈ ਤਾਂ ਪਿਤਾ ਜੀ ਨਾਲ ਖੇਤੀਬਾੜੀ ਦੇ ਕੰਮ ਵਿੱਚ ਹਿੱਸਾ ਲੈਂਦੇ ਸਨ, ਪਰ ਆਪ ਹਰ ਸਮੇਂ ਚੁੱਪਚਾਪ ਜਿੱਥੇ ਬੈਠੇ ਸਨ, ਉੱਥੇ ਹੀ ਬੈਠੇ ਰਹਿਣਾ। ਗਰਮੀ, ਸਰਦੀ, ਭੁੱਖ, ਪਿਆਸ ਦੀ ਕੋਈ ਪਰਵਾਹ ਨਹੀਂ ਕਰਦੇ ਸਨ। ਬਾਲਕਾਂ ਵਾਲੀਆਂ ਖੇਡਾਂ, ਹੱਸਣਾ, ਰੋਣਾ ਭਾਵ ਬਚਪਨ ਦੀਆਂ ਗੱਲਾਂ ਤੋਂ ਨਿਰਲੇਪ ਸਨ। ਭੋਲੇ ਭਾਲੇ ਤੇ ਮਸਤ ਹੋਣ ਕਰਕੇ ਇਹਨਾਂ ਦਾ ਬਹੁਤ ਖਿਆਲ ਮਾਤਾ ਜੀ ਹੀ ਕਰਦੇ ਸਨ। ਰੋਟੀ ਪਾਣੀ ਖੁਆਉਣਾ, ਇਸ਼ਨਾਨ ਕਰਾਉਣਾ, ਕਿਉਂਕਿ ਆਪਣੇ ਆਪ ਕੁਝ ਨਹੀਂ ਕਰ ਸਕਦੇ ਸਨ। ਕਦੇ-ਕਦੇ ਆਪਣੇ ਸੁਭਾਅ ਅਨੁਸਾਰ ਕੁਝ ਬੋਲਦੇ ਵੀ ਸਨ, ਪਰ ਕਿਸੇ ਨੂੰ ਸਮਝ ਕੋਈ ਨਹੀਂ ਸੀ ਆਉਂਦੀ। ਕੁਝ ਵੱਡੀ ਉਮਰ ਹੋਣ ਕਰਕੇ ਬਾਅਦ ਵਿੱਚ ਆਪ ਦੇ ਭਰਾਵਾਂ ਨੇ ਕੋਈ ਕੰਮ ਆਪ ਨੂੰ ਆਖਣਾ, ਪਰ ਆਪ ਨੇ ਚੁੱਪ ਹੀ ਬੈਠੇ ਰਹਿਣਾ। ਕਈ ਵਾਰ ਤਾਂ ਗਰਮੀ ਸਰਦੀ ਵਿੱਚ ਵੀ ਬਾਹਰ ਬੈਠੇ ਰਹਿਣਾ। ਇੱਕ ਵਾਰ ਆਪ ਨੂੰ ਮਾਤਾ ਨੇ ਰਾਤ ਨੂੰ ਮੰਜੇ ਤੇ ਬੈਠੇ ਹੋਏ ਵੇਖਿਆ। ਸਭ ਘਰ ਦੇ ਜੀਅ ਸੁੱਤੇ ਪਏ ਹੋਣ ਕਰਕੇ ਆਵਾਜ਼ ਦੇ ਕੇ ਕਿਹਾ, "ਮਸਤਾਨਿਆ, ਤੂੰ ਸੁੱਤਾ ਨਹੀਂ, ਤੈਨੂੰ ਨੀਂਦ ਨਹੀਂ ਆਉਂਦੀ?" ਅੱਗੋਂ ਹੱਸ ਕੇ ਬੋਲੇ, "ਮਾਂ, ਸਾਰੀ ਦੁਨੀਆ ਸੁੱਤੀ ਪਈ ਹੈ, ਕਿਸੇ ਨੂੰ ਆਪਣੇ ਆਪ ਦੀ ਸੁਰਤ ਨਹੀਂ ਹੈ। ਸਭ ਗਤ ਮਾਤੇ ਹੋਈ ਨਾ ਜਾਗੇ, ਸਭ ਗਤ ਮਾਤੇ ਕੋਈ ਨਾ ਜਾਗੇ।" ਇਸ ਤਰ੍ਹਾਂ ਦੇ ਵਚਨ ਕਰਦੇ ਸਨ।